ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਪੀ ਆਰ ਇੱਕ ਸੌ ਬਾਈ ਝੋਨੇ ਬਾਰੇ, ਜੋ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਨਿਸਰ ਕੇ ਮੁੰਜਰੇ ਦੀ ਝੁਕਾਅ ਵੱਲ ਨੂੰ ਵੱਧ ਗਈ ਹੈ। ਤਕਰੀਬਨ ਕਿਸਾਨ ਦੋਸਤੋ, ਇਸ ਝੋਨੇ ਤੇ ਆਪਾਂ ਇੱਕ ਪਹਿਲਾਂ ਵੀਡੀਓ ਬਣਾਈ ਸੀ ਵੀ ਉਹਦੇ 'ਚ ਆਪਾਂ ਇਹ ਦੱਸਿਆ ਗਿਆ ਸੀ ਵੀ ਸ਼ੁਰੂ ਤੋਂ ਲੈ ਕੇ ਤੇ ਅੱਸੀ ਦਿਨ ਤੱਕ ਕੀ ਖਰਚਾ ਕੀਤਾ ਆਪਾਂ ਉਹਦੇ ਤੇ। ਅੱਸੀ ਦਿਨਾਂ ਤੇ ਜਾ ਕੇ ਆਪਾਂ ਪਹਿਲੀ ਸਪਰੇਅ ਕੀਤੀ। ਸਪਰੇਅ ਵੀ ਕਿਸਾਨ ਦੋਸਤੋ ਆਪਾਂ ਬਹੁਤ ਵਧੀਆ ਕੀਤੀ ਆ। ਹੁਣ ਮੀਂਹ ਪੈਣ ਤੋਂ ਜੋ ਇਹਦਾ ਨੁਕਸਾਨ ਹੋਇਆ ਮੀਂਹ ਪੈਣ ਤੋਂ ਬਾਅਦ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਮੀਂਹ ਲਗਾਤਾਰ ਪੰਦਰਾਂ ਦਿਨ ਲਗਾਤਾਰ ਹੀ ਰੁਕ ਰੁਕ ਕੇ ਪੈਂਦਾ ਰਿਹਾ ਮੀਂਹ, ਤੇ ਤਕਰੀਬਨ ਜਿੱਦਣ ਮੀਂਹ ਪੈਣਾ ਸ਼ੁਰੂ ਹੋਇਆ ਉਦਣ ਇਹ ਨਿਸਾਰੇ ਤੇ ਸੀ, ਬਿਲਕੁਲ ਨਿਕਲਣ ਨੂੰ ਤਿਆਰ ਸੀਗਾ, ਤੇ ਝੋਨਾ ਮੀਂਹ ਦੇ ਵਿੱਚ ਹੀ ਨਿਸਰਿਆ ਸਾਰਾ। ਉਹਦੇ ਵਿੱਚ ਆ ਦੇਖੋ ਤੁਸੀਂ ਇਸ ਤਰ੍ਹਾਂ ਜਿਸ ਤਰ੍ਹਾਂ ਦੇਖ ਰਹੇ ਹੋ ਵੀ ਨਿੱਕੀਆਂ ਨਿੱਕੀਆਂ ਦੌਗੀਆਂ ਬਣ ਗਈਆਂ ਤੇ ਵਿੱਚ ਫੋਕ ਬਣ ਗਿਆ ਮੁੰਜਰਾਂ 'ਚ, ਕੁਛ ਦਾਣੇ ਦਾਗੀ ਹੋ ਗਏ। ਇਹ ਬਾਈ ਨੂੰ ਸ਼ਿਕਾਇਤ ਆਉਂਦੀ ਆਉਂਦੀ ਆ, ਜਦੋਂ ਗੋਭ ਤੇ ਮੀਂਹ ਪੈਂਦਾ ਨਾ, ਗੋਭ ਦੇ ਵਿੱਚ ਪੈ ਜਾਂਦਾ ਪਾਣੀ, ਪਾਣੀ ਪੈਣ ਤੋਂ ਬਾਅਦ ਫਿਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ। ਕੁਛ ਕੁ ਵੀਡੀਓ ਮੈਂ ਕਿਸਾਨ ਵੀਰਾਂ ਦੀਆਂ YouTube ਤੇ ਵੇਖੀਆਂ ਸੀ ਤੇ ਉਹ ਕਹਿੰਦੇ ਸੀ ਵੀ ਮੀਂਹ ਪੈਣ ਤੋਂ ਬਾਅਦ ਕੋਈ ਨੁਕਸਾਨ ਨਹੀਂ ਹੋਇਆ ਝੋਨੇ ਦਾ ਮੀਂਹ ਨਾਲ, ਪਰ ਕਿਸਾਨ ਵੀਰੋ ਇੱਕ ਸੌ ਬਾਈ ਝੋਨੇ ਦਾ ਨੁਕਸਾਨ ਹੈਗਾ। ਤਕਰੀਬਨ ਪੰਜ ਤੋਂ ਸੱਤ ਪਰਸੈਂਟ ਨੁਕਸਾਨ ਹੋਇਆ ਝੋਨੇ ਦਾ, ਜਿਹੜਾ ਤੁਸੀਂ ਦੇਖ ਸਕਦੇ ਹੋ। ਇੱਕ ਹੀ ਸਪਰੇਅ ਆਪਾਂ ਇਹਦੇ 'ਤੇ ਕੀਤੀ ਆ ਜਿੱਦਣ ਗੋਹ ਭਰ ਗਿਆ ਸੀ। ਸਪਰੇਅ ਵੀ ਵਧੀਆ ਕੀਤੀ, ਕੋਈ ਨਹੀਂ। ਨਟੀਵੋ ਫੰਗੀਸਾਈਡ ਆਪਾਂ ਸਿਰੇ ਦਾ ਫੰਗੀਸਾਈਡ ਗਿਣਦੇ ਹਾਂ ਵੀ ਬਹੁਤ ਵਧੀਆ, ਉਹਦੀ ਆਪਾਂ ਸਪਰੇਅ ਕੀਤੀ ਆ। ਪਰ ਜਦੋਂ ਬਾਰਿਸ਼ ਪੈਂਦੀ ਹੈ ਨਾ ਗੋਭ 'ਤੇ, ਇੱਕ ਸੌ ਬਾਈ ਦਾ ਤਾਂ ਖਾਸ ਕਰਕੇ ਨੁਕਸਾਨ ਹੁੰਦਾ। ਇਹ ਅੱਗੇ ਵੀ ਇੱਕ ਸਾਲ ਮੈਂ ਝੋਨਾ ਲਾਇਆ ਸੀ, ਕਾਫੀ ਸਾਲ ਹੋ ਗਏ ਆ, ਉਦੋਂ ਵੀ ਇਸ ਤਰ੍ਹਾਂ ਹੀ ਹੋਇਆ ਸੀ ਵੀ ਮੀਂਹ ਗੋਭ 'ਤੇ ਪੈ ਗਿਆ ਸੀ ਤੇ ਦੌਗੀਆਂ ਬਣ ਗਈਆਂ, ਇਹਦੇ ਵਿੱਚ ਫੋਕ ਬਣ ਗਈ ਸੀ ਜਿਵੇਂ ਤੁਸੀਂ ਦੇਖ ਰਹੇ ਹੋ। ਬਾਕੀ ਪੀ ਆਰ ਇੱਕ ਸੌ ਇਕੱਤੀ ਆ, ਉਹਦੇ ਤੇ ਕਿਸਾਨ ਦੋਸਤੋ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ, ਉਹਨੂੰ ਮੀਂਹ ਨੇ ਕੋਈ ਬਾਹਲਾ ਅਸਰ ਨਹੀਂ ਕੀਤਾ। ਫੋਕ ਤਾਂ ਜ਼ਰੂਰ ਥੋੜ੍ਹੀ ਬਹੁਤੀ ਬਣੂਗੀ, ਕਿਉਂਕਿ ਜਦੋਂ ਬੂਰ ਧੋਤਾ ਜਾਂਦਾ ਅਕਸਰ ਮੀਂਹ ਜ਼ੋਰ ਦੀ ਪੈਂਦਾ, ਉਹ ਥੋੜ੍ਹਾ ਬਹੁਤਾ ਨੁਕਸਾਨ ਤਾਂ ਕਿਸਾਨ ਵੀਰੋ ਕਰਦਾ ਹੀ ਆ। ਬਾਕੀ ਤੁਸੀਂ ਦੇਖ ਰਹੇ ਹੋ ਝੋਨਾ ਵੀ ਦਾਣਾ ਜ਼ਰੂਰ ਦਾਗੀ ਹੋ ਗਿਆ ਜਾਂ ਇਸ ਤਰ੍ਹਾਂ ਦੌਗੀਆਂ ਬਣ ਗਈਆਂ ਵਿੱਚ ਵਿੱਚ। ਬਾਕੀ ਉਹ ਤੁਹਾਨੂੰ ਇੱਕ ਸੌ ਇਕੱਤੀ ਬਾਰੇ ਵੀ ਵੀਡੀਓ ਜ਼ਰੂਰ ਬਣਾ ਕੇ ਆਪਾਂ ਪਾਵਾਂਗੇ, ਵੀ ਝੋਨਾ ਵਿਖਾਵਾਂਗੇ ਤੁਹਾਨੂੰ। ਇਹ ਪੀ ਆਰ ਇੱਕ ਸੌ ਬਾਈ ਝੋਨਾ ਆਪਣਾ, ਇਹਦੀ ਆਪਾਂ ਵੀਡੀਓ ਪਹਿਲਾਂ ਵੀ ਬਣਾ ਕੇ ਆਪਣੇ ਚੈਨਲ 'ਤੇ ਪਾਈ ਹੋਈ ਆ। ਠੀਕ ਆ ਦੋਸਤੋ, ਇਹ ਜਾਣਕਾਰੀ ਸੀ ਪੀ ਆਰ ਇੱਕ ਸੌ ਬਾਈ ਦੀ ਕਿ ਮੀਂਹ ਤੋਂ ਬਾਅਦ ਕੀ ਨੁਕਸਾਨ ਹੋਇਆ, ਉਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਇੱਕ ਛੋਟੀ ਜਿਹੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਕਿਸਾਨ ਵੀਰ ਨਵੇਂ ਜੁੜਦੇ ਆ ਉਹ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਵੀ ਵੀਡੀਓ ਆਪਾਂ ਬਣਾਈਏ ਉਹ ਤੁਹਾਡੇ ਤੱਕ ਕਿਸਾਨ ਵੀਰੋ ਪਹੁੰਚਦੀ ਰਹੇ। ਜੇ ਕਿਸੇ ਵੀ ਕਿਸਾਨ ਵੀਰ ਦਾ ਕੋਈ ਸਵਾਲ ਹੋਵੇ ਉਹ ਆਪਾਂ ਨੂੰ ਕਮੈਂਟ ਦੇ ਵਿੱਚ ਦੱਸ ਸਕਦਾ, ਉਹਦਾ ਆਪਾਂ ਜਵਾਬ ਦੇਵਾਂਗੇ। ਠੀਕ ਆ ਕਿਸਾਨ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।